ਬਾਣੀ ਵਡਭਾਗੀਆਂ ਜਿਸ ਮਸਤਕ ਭਾਗ। ਸਤਿਗੁਰ ਕਹਿੰਦੇ ਗੁਰਬਾਣੀ ਪੜ੍ਹਨ ਦਾ, ਗੁਰਬਾਣੀ ਸੁਣਨ ਦਾ ਉਹਨਾਂ ਗੁਰਸਿੱਖਾਂ ਨੂੰ ਸਮਾਂ ਪ੍ਰਾਪਤ ਹੁੰਦਾ ਜਿਨ੍ਹਾਂ ਦੇ ਮੱਥੇ ਦੇ ਅਤੀ ਚੰਗੇ ਭਾਗ ਹੋਣ। ਭਾਗਾਂ ਤੋਂ ਬਗੈਰ ਗੁਰਬਾਣੀ ਸੁਣੀ ਵੀ ਨਹੀਂ ਜਾਂਦੀ, ਪੜ੍ਹੀ ਵੀ ਨਹੀਂ ਜਾਂਦੀ। ਇਹ ਜਿਹੜਾ ਸਤਸੰਗਤ ਦਾ ਸਮਾਂ ਬਹੁਤ ਭਾਗਾਂ ਨਾਲ ਪ੍ਰਾਪਤ ਹੁੰਦਾ, ਬਹੁਤ ਵੱਡੇ ਭਾਗ ਹੋਣ। ਸਤਸੰਗ ਇੱਕ ਹੁੰਦਾ ਸਾਧ ਸੰਗ, ਸਾਧੂ ਦਾ ਸੰਗ ਬੜਾ ਔਖਾ ਮਿਲਦਾ। ਸਤਸੰਗ ਵੀ ਔਖਾ, ਸਾਧੂ ਦਾ ਸੰਗ ਵੀ ਔਖਾ, ਦੋਨੇ ਕੰਮ ਬਹੁਤ ਔਖੇ ਨੇ। ਤੁਲਸੀਦਾਸ ਗੁਸਾਈ ਜੀ ਕਹਿੰਦੇ, ਧਨ ਦਾਰਾ ਸੁਤ ਲక్ష్ਮੀ ਪਾਪੀ ਕੇ ਪੀ ਹੋਏ, ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ। ਮਾਇਆ ਮਿਲ ਜਾਣੀ, ਇਸਤਰੀ ਮਿਲ ਜਾਣੀ, ਪੁੱਤਰ ਮਿਲ ਜਾਣੇ, ਇਹ ਤਾਂ ਸੰਸਾਰ ਵਿੱਚ ਚੱਲਿਆ ਹੀ ਆ ਰਿਹਾ। ਛਾਲੰਗ ਛਿਦਰੰਗ ਸਰਜੰਤ ਮਾਇਆ, ਇਧਰੋਂ ਠੱਗੀਆਂ ਮਾਰੀਆਂ, ਉਧਰੋਂ ਠੱਗੀਆਂ ਮਾਰੀਆਂ, ਮਾਇਆ ਇਕੱਠੀ ਕਰ ਲਈ। ਠੱਗੀ ਠੋਰੀ ਨਾਲ ਮਾਇਆ ਇਕੱਠੀ ਕੀਤੀ, ਪਰ ਮਨ ਨੂੰ ਸ਼ਾਂਤੀ ਨਾ ਆਈ। ਮਨ ਨੂੰ ਸ਼ਾਂਤੀ ਕਦੋਂ ਆਉਂਦੀ? ਆਉਂਦੀ ਹੈ ਜਦੋਂ ਸਾਧੂ ਦਾ ਸੰਗ ਮਿਲਦਾ, ਪਰਮਾਤਮਾ ਦੀ ਕਥਾ। ਤੁਲਸੀਦਾਸ ਗੁਸਾਈ ਜੀ ਕਹਿੰਦੇ, ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ। ਦੋ ਚੀਜ਼ਾਂ ਦੁਰਲਭ ਨੇ, ਸਾਧੂ ਦਾ ਸੰਗ ਤੇ ਪਰਮਾਤਮਾ ਦੀ ਕਥਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸੰਗਤਾਂ ਪੁੱਛਦੀਆਂ, ਮਹਾਰਾਜ ਦੁਨੀਆ ਤੇ ਸਭ ਤੋਂ ਵਧੀਆ ਕੰਮ ਕਿਹੜਾ, ਉੱਤਮ ਚੀਜ਼ ਕਿਹੜੀ ਹੈ? ਜੇ ਉੱਤਮ ਕਹੀਏ ਸਭ ਤੋਂ ਵਧੀਆ, ਜਿਹਦਾ ਫਾਇਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁੱਖ ਲੱਥਾ। ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਗੁਰੂ ਨਾਨਕ ਸਤਿਗੁਰ ਜੀ ਕਹਿੰਦੇ, ਸਭ ਤੋਂ ਉੱਤਮ ਸ੍ਰੇਸ਼ਟ ਵਸਤੂ ਪ੍ਰਮਾਤਮਾ ਦੀ ਕਥਾ, ਜਿਹਦੇ ਸੁਣਨ ਦੇ ਨਾਲ ਜਿੰਨੇ ਵੀ ਸਰੀਰ ਨੂੰ ਦੁੱਖ ਲੱਗੇ ਹੋਏ ਨੇ, ਕਿਸੇ ਤਰ੍ਹਾਂ ਦਾ ਵੀ ਦੁੱਖ ਹੋਵੇ, ਆਦ ਵਿਆਦ ਉਪਾਦ, ਤਿੰਨ ਤਰ੍ਹਾਂ ਦੇ ਤਾਪ ਹੁੰਦੇ ਸਰੀਰ ਨੂੰ। ਇੱਕ ਹੁੰਦੇ ਮਨ ਦੇ ਰੋਗ, ਇੱਕ ਹੁੰਦੇ ਸਰੀਰਕ ਰੋਗ, ਇੱਕ ਹੁੰਦੇ ਭਰਮ ਭੁਲੇਖੇ ਦੇ ਰੋਗ। ਮਨ ਦਾ ਰੋਗ ਵੀ ਲੱਗ ਜਾਵੇ ਬਹੁਤ ਭੈੜਾ, ਇੱਕ ਹੁੰਦਾ ਸਰੀਰਕ ਰੋਗ, ਸਰੀਰ ਨੂੰ ਰੋਗ ਲੱਗ ਗਿਆ, ਡਾਕਟਰਾਂ ਤੋਂ ਠੀਕ ਨਹੀਂ ਹੁੰਦਾ। ਤੀਜਾ ਭਰਮ ਭੁਲੇਖੇ ਦਾ ਰੋਗ ਹੁੰਦਾ, ਉਹ ਬੰਦਾ ਆਪਣੇ ਆਪ ਹੀ ਲਾ ਲੈਂਦਾ। 10 ਬੰਦਿਆਂ ਨੂੰ ਸ਼ੂਗਰ ਹੋ ਗਈ ਤੇ ਸੋਚਣ ਲੱਗ ਪਿਆ ਵੀ 11ਵਾਂ ਕਿਤੇ ਤੂੰ ਤਾਂ ਨਹੀਂ, ਤੈਨੂੰ ਤਾਂ ਨਹੀਂ ਹੋ ਜਾਣੀ। ਉਹਨੂੰ ਕਹਿੰਦੇ ਭਰਮ ਭੁਲੇਖੇ ਦਾ ਰੋਗ, ਹੋਣੀ ਨਹੀਂ ਸੀ, ਸੋਚ ਪੈ ਗਈ। 10 ਬੰਦਿਆਂ ਨੂੰ ਅਟੈਕ ਹੋਇਆ, ਬੈਠ ਕੇ ਸੋਚਣ ਲੱਗ ਪਿਆ ਕਿਤੇ ਤੈਨੂੰ ਤਾਂ ਨਹੀਂ ਅਟੈਕ ਆ ਜਾਣਾ। ਇਹ ਸੋਚਾਂ ਤਾਂ ਪੈਂਦੀਆਂ ਜਦੋਂ ਆਪਾਂ ਨਾਮ ਨਹੀਂ ਜਪਦੇ, ਜਦੋਂ ਆਪਾਂ ਗੁਰੂ ਨਾਨਕ ਸਾਹਿਬ ਨੂੰ ਹਿਰਦੇ 'ਚ ਨਹੀਂ ਵਸਾਉਂਦੇ। ਮਹਾਰਾਜ ਤੇ ਛੱਡ ਦੇਣਾ ਚਾਹੀਦਾ। ਮਹਾਰਾਜ ਕਹਿੰਦੇ ਜੇ ਤੂੰ ਮੇਰਾ ਹੋਏ ਰਹਾ ਸਭ ਜਗ ਤੇਰਾ ਹੋਏ। ਤੂੰ ਛੱਡ ਕੇ ਤਾਂ ਦੇਖ। ਬੰਦਾ ਪੂਰਨ ਭਰੋਸਾ ਰੱਬ ਤੇ ਨਹੀਂ ਕਰਦਾ ਤਾਂ ਹੀ ਮਨ ਨੂੰ ਸ਼ਾਂਤੀ ਨਹੀਂ ਹੈ। ਸੁਖਮਨੀ ਸਾਹਿਬ ਚ ਮਹਾਰਾਜ ਕਹਿੰਦੇ ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਨੀ ਲੋਚੈ ਕੋਏ। ਮਹਾਰਾਜ ਸਮਝਾਉਂਦੇ, ਕਹਿੰਦੇ ਹੇ ਮਨੁੱਖ, ਕਿਤੇ ਬੈਠ ਕੇ ਸੋਚ, ਤੇਰਾ ਕੀਤਾ ਹੋਇਆ ਕਿੰਨਾ ਕੁ ਹੋ ਗਿਆ। ਜਿਹੜਾ ਪਰਮੇਸ਼ਰ ਨੇ ਕੀਤਾ ਉਹਦੀ ਤਾਂ ਵਡਿਆਈ ਕਹੀ ਨਹੀਂ ਜਾਂਦੀ। ਹੁਣ ਤੱਕ ਤੂੰ ਇਹੀ ਮੈਂ ਇਹ ਕੀਤਾ, ਮੈਂ ਉਹ ਕੀਤਾ, ਇਹਨਾਂ ਗੱਲਾਂ ਚੋਂ ਬਾਹਰ ਨਿਕਲੀਏ, ਕਿਤੇ ਕਹੀਏ ਵੀ ਜੋ ਕੀਤਾ ਗੁਰੂ ਨਾਨਕ ਸਾਹਿਬ ਨੇ ਕੀਤਾ, ਜੋ ਕਰਨਾ ਗੁਰੂ ਨਾਨਕ ਸਾਹਿਬ ਨੇ ਕਰਨਾ, ਜੋ ਦੇਣਾ ਵਾਹਿਗੁਰੂ ਨੇ ਦੇਣਾ। ਜਿਹੜੀਆਂ ਅਰਦਾਸਾਂ ਤੁਹਾਡੀਆਂ ਪੂਰੀਆਂ ਹੋਈਆਂ ਉਹਦਾ ਸ਼ੁਕਰਾਨਾ ਕਰੀਏ। ਸੱਚੇ ਪਾਤਸ਼ਾਹ, ਇਹ ਆਪ ਜੀ ਦਾ ਸ਼ੁਕਰਾਨਾ, ਆਪ ਜੀ ਤੋਂ ਬਿਨਾਂ ਇਹ ਅਰਦਾਸ ਪੂਰੀ ਨਹੀਂ ਸੀ ਹੋਣੀ। ਪਹਿਲਾਂ ਸ਼ੁਕਰਾਨਾ ਕਰਕੇ ਫੇਰ ਕੋਈ ਅਰਦਾਸ ਹੈ, ਫਿਰ ਸੱਚੇ ਪਾਤਸ਼ਾਹ ਇੱਕ ਅਰਦਾਸ ਹੋਰ ਹੈ, ਆਪ ਜੀ ਦੀ ਮਿਹਰ ਤੋਂ ਬਿਨਾਂ ਇਹ ਵੀ ਨਹੀਂ ਪੂਰੀ ਹੋਣੀ। ਇਹ ਢੰਗ ਹੁੰਦਾ। ਸ਼ੁਕਰਾਨਾ ਕੀਤਾ ਨਹੀਂ, 5 ਅਰਦਾਸਾਂ ਪਹਿਲਾਂ ਪੂਰੀਆਂ ਹੋ ਗਈਆਂ, 2 ਹੋਰ ਅੱਗੇ ਰੱਖਤੀਆਂ। ਉਹ ਵੀ ਮਹਾਰਾਜ ਤੇ ਪੂਰਾ ਦਬਾਅ ਬਣਾ ਕੇ ਵੀ ਜੇ ਤੂੰ 2 ਅਰਦਾਸਾਂ ਇਹ ਪੂਰੀਆਂ ਨਾ ਨਾ ਕੀਤੀਆਂ, ਮੈਂ ਆਉਣਾ ਨਹੀਂ ਤੇਰੇ ਕੋਲ। ਇਹ ਪਿਆਰ ਨਹੀਂ ਹੁੰਦਾ, ਇਹ ਹੁੰਦੀਆਂ ਸ਼ਰਤਾਂ। ਰੱਬ ਅੱਗੇ ਸ਼ਰਤਾਂ ਨਹੀਂ ਰੱਖਣੀਆਂ ਚਾਹੀਦੀਆਂ। ਰੱਬ ਅੱਗੇ ਚੱਲਦੀ ਹੈ ਬੇਨਤੀ। ਦੀਨ ਦਿਆਲ ਸੁਣ ਬੇਨਤੀ। ਉਹ ਦੀਨ ਦਿਆਲ ਹੈ, ਬੜਾ ਕੁਛ ਪਰਮੇਸ਼ਰ ਨੇ ਦਿੱਤਾ। ਜਿਹੜਾ ਆਪਾਂ ਨੂੰ ਇਹ ਸਰੀਰ ਬਖਸ਼ਿਆ ਨਾ, ਜਿਹਦੀ ਕਿਤੇ ਡਾਕਟਰਾਂ ਦੇ ਹਿਸਾਬ ਨਾਲ ਇਹਦੀ ਕੀਮਤ ਲਾਈਏ, ਕਰੋੜਾਂ ਰੁਪਏ 'ਚ ਵੀ ਚੀਜ਼ਾਂ ਮਿਲਦੀਆਂ ਨੇ। ਜੋ ਪਰਮੇਸ਼ਰ ਨੇ ਦਿੱਤਾ ਨਾ, ਉਹਦਾ ਸ਼ੁਕਰਾਨਾ ਕਰੀਏ। ਜੈ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਬਾਰ ਬਾਰ ਸ਼ੁਕਰ ਕਰਨਾ ਚਾਹੀਦਾ। ਸ਼ੁਕਰਾਨਾ ਬਹੁਤ ਜ਼ਰੂਰੀ ਹੈ। ਜਿਹੜਾ ਬੰਦਾ ਸ਼ੁਕਰਾਨਾ ਕਰਦਾ, ਉਹਦੇ ਕੋਲੋਂ ਮਾਇਆ ਨਹੀਂ ਕਦੇ ਮੁੱਕਦੀ, ਰੱਬ ਨੇ ਦਈ ਜਾਣੀ। ਜਿਹੜਾ ਬੰਦਾ ਸ਼ੁਕਰਾਨਾ ਨਹੀਂ ਕਰਦਾ, ਸਾਰਾ ਦਿਨ ਰੋਣ ਵਰਗਾ ਮੂੰਹ ਬਣਾ ਕੇ ਰੱਖਣਾ ਹੈ। ਸਭ ਕੁਛ ਹੈ, ਘਾਟ ਕੋਈ ਨਹੀਂ, ਗੱਡੀਆਂ ਵੀ ਖੜੀਆਂ। ਮਨ ਨੂੰ ਖੇੜਾ ਤਾਂ ਆਉਣਾ ਜੇ ਸਤਸੰਗ ਕਰਾਂਗੇ, ਜੇ ਆਪਾਂ ਮੂਲ ਮੰਤਰ ਸਾਹਿਬ ਦਾ ਜਾਪ ਕਰਾਂਗੇ, ਗੁਰੂ ਨਾਨਕ ਸਾਹਿਬ ਨਾਲ ਜੁੜਾਂਗੇ। ਗੁਰੂ ਅਮਰਦਾਸ ਮਹਾਰਾਜ ਤੱਕ ਉਹਨਾਂ ਨੇ ਕਿਹਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।